ਸਟੈਟਿਸਟਿਕਸ ਕੈਨੇਡਾ ਦੇ ਨਵੇਂ ਅੰਕੜਿਆਂ ਤੋਂ ਪਤਾ ਚੱਲਦਾ ਹੈ ਕਿ ਇਸ ਗਰਮੀਆਂ ਦੇ ਵਿੱਚ ਅਮਰੀਕਾ ਤੋਂ ਇਲਾਵਾ ਹੋਰ ਥਾਵਾਂ ਤੋਂ ਓਟਵਾ ਦੇ ਲਈ ਵਾਪਸੀ ਉਡਾਨਾਂ ਵਿੱਚ ਵੱਡਾ ਵਾਧਾ ਹੋਇਆ ਹੈ ਅਤੇ ਅਮਰੀਕਾ ਤੋਂ ਵਾਪਸੀ ਉਡਾਨਾਂ ਦੇ ਵਿੱਚ ਗਿਰਾਵਟ ਆਈ ਹੈ। ਰਿਪੋਰਟ ਦੇ ਅਨੁਸਾਰ ਪਿਛਲੇ ਮਹੀਨੇ 9173 ਕੈਨੇਡੀਅਨ ਯਾਤਰੀ ਗੈਰ ਅਮਰੀਕੀ ਥਾਵਾਂ ਤੋਂ ਓਟਵਾ ਅੰਤਰਰਾਸ਼ਟਰੀ ਹਵਾਈ ਅੱਡੇ ਰਾਹੀਂ ਕੈਨੇਡਾ ਵਾਪਸ ਆਏ, ਜੋ ਕਿ ਜੁਲਾਈ 2024 ਦੇ ਮੁਕਾਬਲੇ ਸਾਲ ਦਰ ਸਾਲ 70% ਵੱਧ ਹੈ। ਇਸ ਦੇ ਉਲਟ ਜੁਲਾਈ 2024 ਦੇ ਮੁਕਾਬਲੇ ਜੁਲਾਈ 2025 ਦੇ ਵਿੱਚ ਅਮਰੀਕਾ ਤੋਂ ਓਟਵਾ ਵਾਪਸ ਆਉਣ ਵਾਲੇ Canadians ਦੀ ਗਿਣਤੀ ਵਿੱਚ 15% ਦੀ ਗਿਰਾਵਟ ਆਈ ਹੈ। ਮਈ ਅਤੇ ਜੂਨ ਦੇ ਵਿੱਚ ਵੀ ਇਸੇ ਤਰ੍ਹਾਂ ਦੇ ਰੁਝਾਨ ਦੇਖੇ ਗਏ ਨੇ। ਗੈਰ ਅਮਰੀਕੀ ਥਾਵਾਂ ਤੋਂ ਵਾਪਸ ਆਉਣ ਵਾਲੇ Canadians ਦੀ ਗਿਣਤੀ ਸਾਲ ਦਰ ਸਾਲ ਵਧੀ ਸੀ ਅਤੇ ਅਮਰੀਕਾ ਦੀਆਂ ਥਾਵਾਂ ਤੋਂ ਵਾਪਸ ਆਉਣ ਵਾਲੇ ਕੈਨੇਡੀਅਨ ਦੀ ਗਿਣਤੀ ਪਿਛਲੇ ਸਾਲ ਦੇ ਮੁਕਾਬਲੇ ਘੱਟ ਸੀ। ਓਟਵਾ ਹਵਾਈ ਅੱਡਾ ਅਥਾਰਟੀ ਨੇ ਪਿਛਲੇ ਹਫ਼ਤੇ ਕਿਹਾ ਸੀ ਕਿ ਇਸ ਸਾਲ ਜਨਵਰੀ ਤੋਂ ਜੂਨ ਦੇ ਵਿਚਕਾਰ ਅਮਰੀਕਾ ਤੋਂ 4,06,786 ਟਰਾਂਸ ਬਾਰਡਰ ਯਾਤਰੀ ਰਵਾਨਾ ਹੋਏ, ਜੋ ਕਿ ਪਿਛਲੇ ਸਾਲ ਦੇ ਪਹਿਲੇ 6 ਮਹੀਨਿਆਂ ਦੌਰਾਨ ਕੁੱਲ 3,79,984 ਯਾਤਰੀਆਂ ਤੋਂ ਵੱਧ ਹੈ, ਜੋ ਕਿ 7% ਵੱਧ ਹੈ। ਅੰਕੜੇ ਸਿਰਫ ਅਮਰੀਕਾ ਤੋਂ ਕੈਨੇਡਾ ਵਿੱਚ ਯਾਤਰਾਵਾਂ ਦਾ ਹਿਸਾਬ ਲਗਾਉਂਦੇ ਨੇ, ਪਰ ਅੰਕੜੇ ਸਾਲ ਦੇ ਪਿਛਲੇ 6 ਮਹੀਨਿਆਂ ਵਿੱਚ ਅਮਰੀਕਾ ਤੋਂ ਵਾਪਸ ਆਉਣ ਵਾਲੇ Canadians ਦੇ ਵਿੱਚ ਸਾਲ ਦਰ ਸਾਲ 3.6% ਵਾਧਾ ਵੀ ਦਰਸਾਉਂਦੇ ਨੇ। ਜਨਵਰੀ, ਫਰਵਰੀ ਅਤੇ ਮਾਰਚ ਦੇ ਵਿੱਚ ਸਾਲ ਦਰ ਸਾਲ ਵਾਧਾ ਦੇਖਿਆ ਗਿਆ ਹੈ, ਜਦੋਂ ਕਿ ਅਪ੍ਰੈਲ, ਮਈ ਅਤੇ ਜੂਨ ਦੇ ਵਿੱਚ ਵਾਪਸੀ ਯਾਤਰਾਵਾਂ ਦੇ ਵਿੱਚ ਸਾਲ ਦਰ ਸਾਲ ਗਿਰਾਵਟ ਆਈ ਹੈ। ਯੂਐਸ ਕਸਟਮਸ ਅਤੇ ਬਾਰਡਰ ਪ੍ਰੋਟੈਕਸ਼ਨ ਦੇ ਅਨੁਸਾਰ ਕੈਨੇਡਾ ਦੇ ਨਾਲ ਇਸ ਦੀ ਉੱਤਰੀ ਸਰਹੱਦ ਦੇ ਪਾਰ ਅਮਰੀਕਾ ਦੇ ਵਿੱਚ ਉਡਾਨਾਂ ਦੀ ਗਿਣਤੀ 2025 ਦੇ ਪਹਿਲੇ 6 ਮਹੀਨਿਆਂ ਦੇ ਵਿੱਚ ਪਿਛਲੇ ਸਾਲ ਦੇ ਇਸ ਸਮੇਂ ਦੇ ਮੁਕਾਬਲੇ 4.7 ਵਧੀ ਹੈ। ਇਸ ਸਾਲ ਜ਼ਮੀਨੀ ਸਰਹੱਦ ਰਾਹੀਂ ਕੈਨੇਡਾ ਵਾਪਸ ਆਉਣ ਵਾਲੇ Canadians ਦੀ ਗਿਣਤੀ ਵਿੱਚ ਲਗਾਤਾਰ ਗਿਰਾਵਟ ਜਾਰੀ ਹੈ, ਜਿਸ ਦੇ ਅੰਕੜੇ ਪੂਰਬੀ ਓਨਟਾਰੀਓ ਦੇ ਵਿੱਚ ਤਿੰਨ ਅਮਰੀਕਾ ਕੈਨੇਡਾ ਸਰਹੱਦੀ ਕ੍ਰੋਸਿੰਗਾਂ ਤੇ ਵਾਪਸੀ ਯਾਤਰਾਵਾਂ ਦੇ ਵਿੱਚ ਲਗਭਗ 50% ਦੀ ਗਿਰਾਵਟ ਦਰਸਾਉਂਦੇ ਨੇ। ਅੰਕੜੇ ਜੁਲਾਈ 2024 ਦੇ ਮੁਕਾਬਲੇ ਜੁਲਾਈ 2025 ਦੇ ਵਿੱਚ ਕੋਰਨਵਾਲ, ਲੈਂਸਡਾਊਨ ਅਤੇ ਪ੍ਰੋਸਕੌਟ ਵਿਖੇ ਸਰਹੱਦੀ ਕ੍ਰੋਸਿੰਗਾਂ ਤੇ ਜ਼ਮੀਨੀ ਯਾਤਰਾਵਾਂ ਦੇ ਵਿੱਚ 34.7% ਦੀ ਕਮੀ ਦਰਸਾਉਂਦੇ ਨੇ। 1 ਜਨਵਰੀ ਅਤੇ 31 ਜੁਲਾਈ 2025 ਦੇ ਵਿਚਕਾਰ ਉਹਨਾਂ ਤਿੰਨ ਸਰਹੱਦੀ ਕ੍ਰੋਸਿੰਗਾਂ ਉੱਤੇ ਅਮਰੀਕਾ ਤੋਂ ਵਾਪਸ ਆਉਣ ਵਾਲੇ Canadians ਦੀ ਗਿਣਤੀ 47.6% ਘਟੀ ਸੀ। ਸਟੈਟਿਸਟਿਕਸ ਕੈਨੇਡਾ ਦਿਖਾਉਂਦਾ ਹੈ ਕਿ 2024 ਦੇ ਪਹਿਲੇ 7 ਮਹੀਨਿਆਂ ਵਿੱਚ ਅਮਰੀਕਾ ਤੋਂ 12,83,339 ਕੈਨੇਡੀਅਨ ਵਾਪਸ ਆਏ, ਜਦੋਂ ਕਿ 2025 ਦੇ ਵਿੱਚ ਇਹ ਗਿਣਤੀ 6,72,950 ਸੀ। ਸਟੈਟਿਸਟਿਕਸ ਕੈਨੇਡਾ ਦਾ ਕਹਿਣਾ ਹੈ ਕਿ ਦੇਸ਼ ਭਰ ਦੇ ਵਿੱਚ ਜੁਲਾਈ ਵਿੱਚ ਅਮਰੀਕਾ ਦੇ ਆਟੋਮੋਬਾਈਲ ਰਾਹੀਂ ਕੈਨੇਡੀਅਨ ਨਿਵਾਸੀਆਂ ਦੀ ਵਾਪਸੀ ਯਾਤਰਾਵਾਂ ਦੀ ਗਿਣਤੀ ਵਿੱਚ 36.9% ਦੀ ਗਿਰਾਵਟ ਆਈ ਹੈ, ਜੋ ਕਿ ਲਗਾਤਾਰ ਸੱਤਵਾਂ ਮਹੀਨਾ ਹੈ। ਅਮਰੀਕਾ ਦੇ ਵਿੱਚ ਦਾਖਲ ਹੋਣ ਵਾਲੇ Canadians ਦੀ ਗਿਣਤੀ ਬਾਰੇ ਅੰਕੜੇ ਯੂਐਸ ਕਸਟਮਸ ਅਤੇ ਬਾਰਡਰ ਪ੍ਰੋਟੈਕਸ਼ਨ ਤੋਂ ਆਉਂਦੇ ਨੇ ਅਤੇ ਜੁਲਾਈ ਦੇ ਅੰਕੜੇ ਹਜੇ ਉਪਲਬਧ ਨਹੀਂ ਹਨ।
ਬਹੁਤ ਸਾਰੇ Canadians ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੁਆਰਾ ਕੈਨੇਡਾ ਨੂੰ 51ਵੇਂ ਰਾਜ ਵਜੋਂ ਸ਼ਾਮਲ ਕਰਨ ਦੀਆਂ ਧਮਕੀਆਂ ਅਤੇ ਉਹਨਾਂ ਦੇ ਨਿਯਮਤ ਆਰਥਿਕ ਖਤਰਿਆਂ ਦੇ ਨਾਲ-ਨਾਲ ਯੂਐਸ ਇਮੀਗ੍ਰੇਸ਼ਨ ਅਤੇ ਕਸਟਮਜ਼ ਇਨਫੋਰਸਮੈਂਟ ਵੱਲੋਂ ਸੰਭਾਵੀ ਤੌਰ ਤੇ ਹਿਰਾਸਤ ਦੇ ਵਿੱਚ ਲਏ ਜਾਣ ਬਾਰੇ ਵਿਆਪਕ ਚਿੰਤਾਵਾਂ ਕਾਰਨ ਅਮਰੀਕਾ ਦੀ ਯਾਤਰਾ ਦਾ ਬਾਈਕਾਟ ਵੀ ਕਰ ਰਹੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।